ਜ਼ਿਲ੍ਹਾ ਤਰਨਤਾਰਨ ਦੇ ਕਸਬਾ ਖੇਮਕਰਨ ਨਜ਼ਦੀਕ ਪਿੰਡ ਮਹਿੰਦੀਪੁਰ ਹਵੇਲੀਆਂ ਤੋਂ 3 ਕਿਲੋ ਦੇ ਕਰੀਬ ਹੈਰੋਇਨ ਬਰਾਮਦ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਥਾਣਾ ਖੇਮਕਰਨ ਦੇ ਮੁਖੀ ਨੇ ਦੱਸਿਆ ਕਿ ਪਾਕਿਸਤਾਨ ਦੀਆਂ ਚਾਲਾਂ ਨੂੰ ਨਾਕਾਮ ਕੀਤਾ ਹੈ। ਇਸ ਹਫ਼ਤੇ ਵਿੱਚ ਬੀਐਸਐਫ ਤੇ ਪੰਜਾਬ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਇਸ ਦੇ ਚਲਦੇ ਅੱਜ ਬੀਐਸਐਫ ਤੇ ਪੰਜਾਬ ਪੁਲਿਸ ਨੂੰ ਸਰਚ ਅਭਿਆਨ ਤਹਿਤ ਟੀ ਬੰਦ ਪੋਸਟ ਨਜ਼ਦੀਕ ਬਾਬਾ ਬੋਤਲ ਸ਼ਾਹ ਜੀ ਕੋਲ ਇੱਕ ਕਾਲੇ ਰੰਗ ਦਾ ਬੈਗ ਮਿਲਿਆ। ਉਸ ਨੂੰ ਚੈੱਕ ਕਰਨ ਤੇ ਉਸ ਵਿੱਚੋਂ 3 ਕਿਲੋ ਦੇ ਕਰੀਬ ਹੈਰੋਇਨ ਬਰਾਮਦ ਕੀਤੀ। ਪਾਕਿਸਤਾਨ ਦੀਆਂ ਕੋਝੀਆਂ ਚਾਲਾਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਵੇਗਾ। ਬੀਐਸਐਫ ਤੇ ਪੰਜਾਬ ਪੁਲਿਸ ਹਰ ਵਕਤ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹੈ।
ਨਸ਼ਾ ਪੰਜਾਬ ਸੂਬੇ ਦੇ ਵਿੱਚ ਭੇਜਣ ਦੀਆਂ ਨੀਤੀਆਂ ਨੂੰ ਫੇਲ ਕਰਨ ਦੀ ਮੁਹਿੰਮ ਦੇ ਤਹਿਤ ਮਾਨਯੋਗ ਡੀਜੀਪੀ ਸਾਹਿਬ, ਐਸਐਸਪੀ ਸਾਹਿਬ, ਐਸਪੀਡੀ ਸਾਹਿਬ, ਡੀਐਸਪੀ ਭਿੱਖੀਵਿੰਡ, ਉਹਨਾਂ ਵੱਲੋਂ ਦਿੱਤੀਆਂ ਹਦਾਇਤਾਂ ਦੇ ਮੁਤਾਬਕ ਅੱਜ ਇੱਕ ਕੰਬਾਈਨਡ ਆਪਰੇਸ਼ਨ ਮਾਨਯੋਗ ਡਿਪਟੀ ਕਮਾਂਡੈਂਟ ਬੀਐਸਐਫ ਔਰ ਪੁਲਿਸ ਥਾਣਾ ਖੇਮਕਰਨ ਵੱਲੋਂ ਸਾਂਝੇ ਤੌਰ ਦੇ ਉੱਤੇ ਜੁਆਇੰਟ ਆਪਰੇਸ਼ਨ ਜਿਹੜਾ ਕੀਤਾ ਗਿਆ, ਜਿਹਦੇ ਦੌਰਾਨ ਪੈਟਰੋਲਿੰਗ ਦੇ ਦੌਰਾਨ ਜਿਹੜਾ ਆ ਇੱਕ ਜਿਹੜਾ ਸਾਨੂੰ ਕਾਲਾ ਬੈਗ ਜਿਹੜਾ ਆ T1 post ਦੇ ਨੇੜੇ ਜਿਹੜਾ ਬਰਾਮਦ ਹੋਇਆ ਬਾਬਾ ਬੁੱਧਲ ਸ਼ਾਹ ਦੀ ਜਗ੍ਹਾ ਤੋਂ, ਜਿਸ ਦੀ ਜਦੋਂ ਜੁਆਇੰਟ ਟੀਮ ਨੇ ਸਰਚ ਕੀਤੀ ਤੇ ਉਹਦੇ ਵਿੱਚ ਜਿਹੜੀ ਆ ਸਰਚ ਕਰਨ ਤੇ 6 ਪੈਕੇਟ ਜਿਹੜੇ ਵੇਟ ਕਰਨ ਤੇ 3 ਕਿਲੋ 306 ਗ੍ਰਾਮ ਹੈਰੋਇਨ ਜਿਹੜੀ ਬਰਾਮਦ ਹੋਈ ਆ। ਔਰ ਇਹ ਪਹਿਲਾਂ ਵੀ ਚੱਲ ਰਹੀ ਲੜੀ ਦੇ ਵਿੱਚ, ਆਲਰੇਡੀ ਹੈਵੀ ਕਮਰਸ਼ੀਅਲ ਰਿਕਵਰੀ ਦੀ ਲੜੀ ਦੇ ਵਿੱਚ ਇਹ ਬੀਐਸਐਫ ਔਰ ਪੰਜਾਬ ਪੁਲਿਸ ਦੇ ਜੁਆਇੰਟ ਆਪਰੇਸ਼ਨ ਦੀ ਇੱਕ ਵੀਕ ਦੇ ਅੰਦਰ ਹੀ ਸੈਕੰਡ ਬਿਗ ਸਕਸੈਸ ਹੈ। ਔਰ ਉਹਦੇ ਤੋਂ ਮੁਕੱਦਮਾ ਨੰਬਰ 30 ਜਿਹੜਾ ਆ ਅੱਜ ਦੀ ਤਰੀਕ ਦੇ ਵਿੱਚ ਅੰਡਰ ਸੈਕਸ਼ਨ 21 ਸੀ 85 ਔਰ ਏਅਰਕ੍ਰਾਫਟ ਐਕਟ ਦੇ ਤਹਿਤ ਥਾਣਾ ਖੇਮਕਰਨ ਦਰਜ ਕਰਕੇ ਨੈਕਸਟ ਇਨਵੈਸਟੀਗੇਸ਼ਨ ਜਿਹੜੀ ਉਹ ਕੀਤੀ ਜਾ ਰਹੀ ਹੈ। ਔਰ ਇਸੇ ਤਰ੍ਹਾਂ ਹੀ ਬੀਐਸਐਫ ਔਰ ਪੰਜਾਬ ਪੁਲਿਸ ਆਪਣੇ ਪੰਜਾਬ ਸਰਕਾਰ ਔਰ ਅਫਸਰਾਂ ਦੀਆਂ ਹਦਾਇਤਾਂ ਦੇ ਮੁਤਾਬਕ ਨੈਕਸਟ ਇਸ ਆਪਰੇਸ਼ਨ ਨੂੰ ਇਸੇ ਤਰ੍ਹਾਂ ਜਾਰੀ ਰਹੇਗੀ ਔਰ ਇਸ ਗੁਆਂਢੀ ਦੇਸ਼ ਦੇ ਹਰ ਮਨਸੂਬੇ ਨੂੰ ਫੇਲ ਕਰੇਗੀ।